ਹਾਂਜੀ ਯਾਰ, ਕੀ ਹਾਲ ਚਾਲ ਹਰ ਦੋਸਤਾਂ ਮਿੱਤਰਾਂ, ਉਮੀਦ ਕਰਦੇ ਠੀਕ ਠਾਕ ਹੋ, ਤੁਹਾਡੇ ਜਾਨਵਰ ਵੀ ਸੈੱਟ ਵੈਟ ਹੋਣਗੇ। ਲਓ ਵੀ ਮਿੱਤਰੋ, ਆਪਾਂ ਛੱਡ ਦਿੰਨੇ ਆ ਪਹਿਲਾਂ ਮੁਰਗੇ, ਮੁੜ ਕੇ ਲਾਉਣੇ ਜਾਨਵਰਾਂ ਨੂੰ ਓਲੇ। ਆਂਡਾ ਚੈੱਕ ਕਰੀਏ। ਨਾ ਯਾਰ, ਇਹਨਾਂ ਨੇ ਤਾਂ ਆਂਡੇ ਦੇਣੇ ਬੰਦ ਕਰਤੇ, ਲੱਗਦਾ ਸੇਵਾ ਮੰਗੂ ਮੁਰਗੀ ਹੁਣ। ਕੋਈ ਕੋਈ ਆਂਡਾ ਨੀਗਾ। ਚਲੋ ਪਾਉਣਾ ਤੁਹਾਨੂੰ ਇੱਕ ਮਿੰਟ ਰਾਸ਼ਨ। ਕਣਕ ਖਾਓ ਖਾਓ ਖਾਓ, ਸਾਰੀ ਨਵੇੜ ਦੋ, ਫਿਰ ਹੋਰ ਪਾਉਂ ਜਾਂਗਾ। ਤੇ ਆਪਾਂ ਬਈ ਛਤਰੀ ਲੈ ਚੱਲ ਗਏ ਉੱਤੇ, ਓਲਾ ਮਾਰਦੇ ਜਾ ਕੇ। ਲਓ ਬਾਈ, ਦੋਨੇ ਜਾਨਵਰ ਫੜ ਲਏ ਆਪਾਂ। ਹੇ ਆ ਲਓ, ਓਹੋ ਉਹ ਜਾਂਦੇ ਆ, ਆ ਵੀ ਆ ਗਏ। ਠੀਕ ਆ ਬਾਈ, ਹੁਣ ਫੜ ਗਏ ਇੱਕ ਬੱਚਾ ਇਧਰੋਂ। ਇਹ ਕਿੱਧਰ ਗਏ, ਕਿੱਧਰ ਗਏ? ਹੈਂ, ਹਾਂ ਬੈਠਾ। ਦਰਵਾਜ਼ਾ ਲਾ ਲਿਆ ਬਾਈ, ਕੋਈ ਹੋਰ ਨਾ ਨਿਕਲ ਜੇ ਹਨਾ। ਇਹ ਚੀਜ਼ ਦਾ ਵੀ ਖਾਸ ਧਿਆਨ ਰੱਖਣਾ ਪੈਂਦਾ ਵਾ। ਬਾਕੀ ਇਹਨਾਂ ਦਾ ਰੈਸਟ ਆ ਆ ਬੱਚਿਆਂ ਦੀ ਪਾਣੀ ਵਾਲਿਆਂ ਦੀ, ਇੱਕ ਆ ਬੈਠਾ, ਇੱਕ ਆ ਬੈਠਾ, ਇਹਨਾਂ ਦੋਨਾਂ ਦੀ ਤਾਂ ਰੈਸਟ ਅੱਜ। ਇਹਨਾਂ ਨੂੰ ਉਡਾ ਦਈਏ ਆਪਾਂ। ਲਓ ਬਾਈ, ਚੀਨੀ ਫੜ ਲਈ, ਇਹਨੂੰ ਵੀ ਓਲਾ ਠੋਕ ਦਈਏ। ਆ ਆਉਂਦੀ ਆ। ਠੀਕ ਆ ਬਾਈ। ਲਓ ਬਾਈ, ਛਤਰੀ ਆਪਾਂ ਲਾਤੀ ਸੀ, ਤਿੰਨ ਚਾਰ ਜਾਨਵਰਾਂ ਨੂੰ ਮਾਰਤਾ ਓਲਾ, ਬੱਚਿਆਂ ਨੂੰ ਛੱਡਤਾ ਵੇ। ਆ ਦੇਖੋ ਡੰਡਿਆਂ ਵਾਲਾ ਆ ਰਿਹਾ, ਦੇਖੋ ਕਿੰਨੇ ਜਾਨਵਰ ਫਿਰਦੇ ਆ। ਜਾਨਵਰ ਹੋਰਾਂ ਨੇ ਵੀ ਛੱਡੇ ਬਾਈ। ਲਓ ਦੇਖੋ ਇਧਰ ਫਿਰ ਹਵਾ ਦੇਖੋ ਬਾਈ ਕਿੰਨੀ ਚੱਲੀ ਜਾਂਦੀ ਅੱਜ ਵੀ, ਫਿਰ ਵੀ ਜਾਨਵਰ ਉਡਾਤੇ, ਕਿਉਂਕਿ ਯਾਰ ਫਿਰ ਨਾਗਾ ਪੈ ਜਾਣਾ ਸੀਗਾ ਜੇ ਨਾ ਉਡਾਉਂਦੇ, ਕਿਉਂਕਿ ਬਾਜ਼ੀਆਂ ਆ ਗਈਆਂ, ਤੁਹਾਨੂੰ ਵੀ ਪਤਾ ਹੀ ਅਗਲੇ ਮਹੀਨੇ ਹਨਾ, ਲਗਾਤਾਰ ਹੀ ਆ। ਜਾਨਵਰ ਆ ਗਏ ਆਪਣੇ ਤਿੰਨ, ਤੇ ਦੇਖਦੇ ਆ ਕਿਹੜੇ ਕਿਹੜੇ ਆ। ਬੱਚਾ ਆਪਣਾ ਬੱਚਾ ਬੱਚਾ ਨਹੀਂ ਦਿਖਦਾ ਯਾਰ। ਚਲੋ ਚੱਲਦੇ ਆ ਉੱਪਰ। ਅੱਜ ਤੁਹਾਡੇ ਬਾਈ ਨੇ ਵੀ ਐਨਕਾਂ ਲਾ ਲਈਆਂ ਬਾਈ, ਦੱਸੋ ਕਮੈਂਟ ਕਰਕੇ ਕਿੱਦਾਂ ਲੱਗਦੀਆਂ। ਉਹ ਗਰਮੀ ਬਹੁਤ ਆ ਹੁਣ, ਐਨਕਾਂ ਉਣਕਾਂ ਰੱਖੇ ਹਨਾ ਲੈ ਕੇ ਕੋਲੇ। ਬੱਚਾ ਥੱਲੇ ਤਾਂ ਨਹੀਂ ਉਤਰ ਗਿਆ? ਕੁੱਜੀਆਂ ਵੀ ਭਰ ਦਗੇ ਆਪਾਂ, ਟੈਂਕੀ ਦਾ ਢੱਕਣ ਖੋਲ ਲੈਨੇ ਆ, ਕਾਲਸਰੇ ਹੁਣ ਉਤਾਰ ਦਿੰਨੇ ਆ, ਬੱਚਾ ਫੇਰ ਹੀ ਲੱਭਦੇ ਆ ਆਪਾਂ। ਚਲੋ ਵੀ ਬੇਟਾ ਅੰਦਰ।
ਲਓ ਬਾਈ, ਜਾਨਵਰ ਤਾੜ ਤੇ ਆਪਣੀ ਉਹ ਚੀਨੀ ਹੋ ਜਾਂਦੀ ਆ ਤੇ ਦੋਨੇ kabootar ਇੱਕ ਆ ਰਿਹਾ ਕਾਲਸਰਾ, ਦੂਜਾ ਆਪਣਾ ਹੋ ਹੋਵੇ ਲੜੀਆਂ ਦੇ। ਨਾ ਵੀ ਨਾ, ਤੁਹਾਨੂੰ ਥੱਲੇ ਛੱਡ ਕੇ ਆਉਣਾ, ਇੱਕ ਮਿੰਟ ਖੜੋ। ਆਪਾਂ ਨਾ ਕੁੱਜੀਆਂ ਭਰ ਦਈਏ, ਨਹੀਂ ਚੱਕ ਹੀ ਲਈਏ, ਹੋਰ ਨਾ ਯਾਰ ਖਰਾਬ ਹੋ ਜਾਣ। ਲਓ ਬਾਈ, ਆਹ ਫੜ ਲਏ ਤਿੰਨੇ ਜਾਨਵਰ, ਥੱਲੇ ਲੈ ਕੇ ਚੱਲਦੇ ਇਹਨਾਂ ਨੂੰ, ਡੋਲੀ 'ਚ ਪਾਉਂਦੇ ਆ, ਫਿਰ ਵੇਖਦੇ ਆ ਬੱਚਾ ਕਿੱਧਰ ਗਿਆ, ਨਾਲੇ ਕੁੱਜੀਆਂ ਭਰਦੇ, ਦਾਣੇ ਰੱਖਦੇ ਆ ਕਬੂਤਰਾਂ ਨੂੰ। ਲਓ ਬਾਈ, ਆਹ ਦਾਣੇ ਇਹਨਾਂ ਨੂੰ ਰੱਖਦੇ ਆ, ਖਾਈ ਜਾਂਦੇ ਆ। ਤੇ ਬਾਕੀ ਆਪਾਂ ਬੱਚੇ ਵੀ ਲੈ ਕੇ ਥੱਲੇ ਜਿਹਨਾਂ ਨੂੰ ਬਦਾਮ ਪਾਉਣੇ ਆ, ਇੱਧਰਲੇ ਨੂੰ ਵੀ ਰੱਖ ਦਿੰਨੇ ਆ। ਹਟ ਜਾਓ, ਹਟ ਜਾਓ, ਹਟ ਜਾਓ, ਦਸ ਮਿੰਟ ਖੜ ਜਾਓ। ਲਓ ਜੀ, ਹੁਣ ਤੁਹਾਨੂੰ ਵੀ ਦਿਖਾਵਾਂ ਬੱਚਾ ਕਿੱਧਰ ਚੱਲ ਗਿਆ। ਹੈਂ, ਆ ਆ ਗਿਆ ਬਾਈ, ਆ ਫਿਰਦਾ ਹੋ ਜਾਂਦਾ। ਇਹ ਨਹੀਂ, ਉੱਪਰ ਆ ਇਹਦੇ, ਇਹ ਹੋ ਜਾਂਦਾ ਛਤਰੀ ਦੇ ਆ ਦੇ ਮੁੜਿਆ। ਤੇ ਬਾਈ ਟਾਈਮ ਤੁਹਾਨੂੰ ਦੱਸ ਦਿੰਦਾ ਮੈਂ, ਇੱਕ ਵੱਜ ਗਿਆ ਤੇ ਬੱਚਾ ਹਜੇ ਫਿਰਦਾ ਆਪਣਾ। ਠੀਕ ਹੈ ਜੀ, ਉਹ ਫਿਰਦਾ ਬਈ। ਦਾਣੇ ਪਾਦੀ ਪਾਤੇ ਆ ਦੋਨੇ ਖੁੱਡਿਆਂ 'ਚ, ਕੁੱਜੀਆਂ ਵੀ ਭਰ ਕੇ ਰੱਖਤੀਆਂ। ਮੈਂ ਕੁੱਜੀਆਂ ਤੁਹਾਨੂੰ ਤਾਂ ਨਹੀਂ ਦਿਖਾਈਆਂ ਹਨਾ, ਕਿਉਂਕਿ ਉਸ ਦਿਨ ਯਾਰ ਕੁੱਜੀ ਟੁੱਟ ਗਈ, ਨੁਕਸਾਨ ਹੋ ਗਿਆ ਸੀ। ਫਿਰ ਨਵੀਂ ਲੈ ਕੇ ਆਏ ਆਪਾਂ, ਤੇ ਆਪਾਂ ਗੁਲਾਬੀ ਬੰਨਤਾ ਉੱਤੇ। ਤੇ ਬੱਚਾ ਦੇਖਦੇ ਆ ਹੁਣ, ਇੱਕ ਤਾਂ ਵੱਜ ਗਿਆ ਹਨਾ, ਤੇ ਭੜਕਾ ਕੇ ਬਹਾ ਲੈਂਦੇ ਆ ਬਾਈ। ਹਵਾ ਹਵਾਈ ਚੱਲਦੀ ਆ ਤੇ ਬੱਚਾ ਵਧੀਆ ਉੱਡਦਾ ਹਨਾ, ਤੇ ਗੁੰਮ ਨਾ ਜਾਵੇ। ਇਦੋਂ ਪਹਿਲਾਂ ਕੋਈ ਹੋਰ ਕਾਰਾ ਹੋ ਜੇ, ਆਪਾਂ ਲਾ ਹੀ ਲੱਗੇ ਇਹਨੂੰ। ਵੈਸੇ ਨਹੀਂ ਜਾਂਦਾ ਕਿਤੇ, ਕਿਉਂਕਿ ਸਵੇਰ ਦੀ ਤਾਂ ਹਵਾ ਐਂ ਚੱਲੀ ਜਾਂਦੀ ਹੈ ਹਨੇਰੀ। ਇੱਧਰ ਦੇਖੋ ਚਾਨਣੀ ਜਿਹੀ ਲੱਗੀ ਕਿਵੇਂ ਉੱਡਦੀ ਹੈ, ਆਹ ਦੇਖੋ ਲੈ, ਐਂ ਚੱਲਦੀ ਆ ਹਵਾ ਬਈ। ਉੱਚਾ ਚੜ ਗਿਆ ਹੁਣ, ਆ ਜਾਂਦਾ ਨੀਵਾਂ। ਆਹ ਫਿਰਦੇ ਜਾਨਵਰ, ਆਹ ਜਾਂਦੇ ਦੋ। ਲਓ ਬਈ, ਆਹ ਜਾਨਵਰ ਖੋਲ ਦਈਏ, ਬੱਚਾ ਆਪਣਾ ਆ ਗਿਆ। ਆਹ ਫੜ ਕੇ ਪਾ ਲਿਆ ਜਾਲ 'ਚ, ਤੁਹਾਨੂੰ ਦਿਖਾਉਣਾ ਬੱਚਾ ਇਹਨੂੰ ਖੋਲਦਾ। ਲਓ ਬਾਈ ਦੇਖੋ, ਆਹ ਆਪਣਾ ਲਾਲ ਚੀਨਾ ਬੱਚਾ ਡੰਡਿਆਂ ਵਾਲਾ। ਠੀਕ ਹੈ ਜੀ, ਮੂੰਹ ਨਹੀਂ ਪੱਟਿਆ ਬੱਚੇ ਨੇ ਬਾਈ। ਤੇ ਇਹਨੂੰ ਛੱਡ ਦੇ ਥੱਲੇ, ਆਪਾਂ ਲਿਆ ਕੇ ਡੋਲੀ 'ਚ ਉੱਥੇ ਪਾਵਾਂਗੇ ਗਿਰੀਆਂ ਗੁਰੀਆਂ ਇਹਨੂੰ। ਇੱਕ ਦੋ ਖਵਾਉਣ ਲੱਗ ਗਏ ਹੁਣ, ਵਧੀਆ ਉੱਡਣ ਲੱਗ ਗਏ ਨਾ, ਤਾਂ ਕਰਕੇ kabootar ਜਦੋਂ ਸਿੱਧਾ ਹੋ ਜੇ ਨਾ ਉਦੋਂ ਖੁਸ਼ੀ ਮਿਲਦੀ ਆ, ਫਿਰ ਗਿਰੀਆਂ ਦਾ ਹੱਕ ਬਣਦਾ ਯਾਰ, ਬਾਹਲਾ ਲੇਟ ਨਹੀਂ ਕਰਨਾ ਚਾਹੀਦਾ। ਆਹ ਛੱਡਤਾ ਬਾਈ ਬੱਚਾ ਚੀਨੀ ਨਾਲ, ਤੇ ਦੂਜੇ ਦੋਨੇ ਇੱਥੇ ਆ, ਕਾਲਸਰਾ ਤੇ ਸ਼ਾਖ ਆ, ਤੇ ਦੂਜੇ ਦੋਨੇ ਤਾਂ ਵਾਲੇ ਇੱਥੇ ਆ ਬੱਚੇ ਜਿਹੜੇ ਪਾਣੀ ਤੇ ਆ। ਆਹ ਦੇਖ ਲਓ ਇਹ ਵੀ। ਠੀਕ ਆ ਬਾਈ, ਬਦਾਮ ਪਾਉਂਦੇ ਇਹਨਾਂ ਨੂੰ, ਦਿਖਾਉਂਦੇ ਤੁਹਾਨੂੰ ਪ੍ਰੋਸੈਸ ਸਾਰਾ। ਲਓ ਬਾਈ ਕਰੋ ਚੈੱਕ ਫਿਰ ਬਦਾਮ ਖਾਂਦੇ ਬੱਚੇ। ਠੀਕ ਹੈ ਬਾਈ, ਆਪਦੇ ਆਪਦੇ ਖਾਣੇ ਇਹਨਾਂ ਨੇ ਦੋਨਾਂ ਨੇ, ਪਾ ਦੋ ਵੀ ਦੇੜੇ।
ਖਾ ਲਓ ਖਾ ਲਓ ਪੁੱਤ, ਮੈਂ ਕੁਛ ਨਹੀਂ ਕਹਿੰਦਾ, ਖਾਓ ਪੁੱਤ ਖਾਓ ਵੀ। ਲਓ ਬਾਈ ਪਾ ਦੇ ਦਾਣੇ, ਖਾਈ ਜਾਂਦੇ ਆ, ਠੀਕ ਹੈ ਜੀ। ਥੱਲੇ ਵਾਲੇ ਨੂੰ ਪਾਣੀ ਖਿੱਚ ਲੈਣਗੇ ਤੇ ਪਾਣੀ ਜਾਣੀ ਤਾਂ ਪੀ ਲੈਣਗੇ, ਫਿਰ ਆਪਾਂ ਦੇਵਾਂਗੇ ਇਹਨਾਂ ਨੂੰ ਰਾਸ਼ਨ ਪਾਣੀ, ਕਿਉਂਕਿ ਇਹ ਪ੍ਰੋਸੈਸ ਤੁਹਾਨੂੰ ਵੀ ਪਤਾ ਟਾਈਮ ਲੱਗਦਾ ਯਾਰ, ਮਿਹਨਤ ਕਰਨੀ ਹੈ ਨਾ। ਤੇ ਬਾਕੀ ਇਹ ਵੀਡੀਓ ਦਾ ਆਪਾਂ ਇੱਥੇ ਐਂਡ ਕਰ ਦਿੰਦੇ। ਜਿਹੜੇ ਆਪਣੇ ਚੈਨਲ ਨਾਲ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਲਾਈਕ, ਕਮੈਂਟ ਕਰਕੇ ਜਰੂਰ ਵੀਡੀਓ ਕਿੱਦਾਂ ਲੱਗੀ। ਤੇ ਬਸ ਹੁਣ ਬਾਜੀ ਆਪਣੀ ਆਈ ਜਾਂਦੀ ਨੇੜੇ, ਦਿਨ ਰਹਿ ਗਏ ਸਾਰੇ ਅੱਜ ਸੱਤ, ਸੱਤ ਚੋਂ ਵੀ ਇੱਕ ਦੋ ਦਿਨ ਪਹਿਲਾਂ ਗੇੜੇ ਹੋ ਜਾਂਦੇ ਤੁਹਾਨੂੰ ਪਤਾ ਹਨਾ, ਫਿਰ ਇੱਕ ਦੋ ਦਿਨ kabootar ਸਾਂਭਣਾ, ਤਿੰਨ ਚਾਰ ਦਿਨ ਰਹਿ ਗਏ ਬਸ। ਵੀਡੀਓ ਵੇਖਦੇ ਰਿਹਾ ਕਰੋ, ਕੱਲ੍ਹ ਵੀਡੀਓ ਨਹੀਂ ਆਈ ਉਹਦੇ ਲਈ ਸੌਰੀ। ਇਹਨਾਂ ਨੂੰ ਖਾ ਲੈਣ ਦਿਓ ਰਾਸ਼ਨ। ਠੀਕ ਹੈ ਮਿੱਤਰੋ।